ਸੁਣ ਵਡ ਭਾਗਿਆ, ਸੁਣ ਵਡ ਭਾਗਿਆ, ਹਰ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗਿਆ, ਸੁਣ ਵਡ ਭਾਗਿਆ, ਹਰ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗਿਆ, ਸੁਣ ਵਡ ਭਾਗਿਆ।
ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੈ। ਇਹ ਫਰਮਾਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਸੋਰਠ ਰਾਗ ਵਿੱਚ ਉਚਾਰਿਤ ਹੈ, ਜਿਸ ਵਿੱਚ ਸੱਚੇ ਗੁਰੂ ਤੋਂ ਬਲਿਹਾਰ ਜਾਣ ਦੀ ਬਾਤ ਕੀਤੀ ਗਈ ਹੈ। ਐਸਾ ਗੁਰੂ ਜੋ ਆਤਮਿਕ ਆਨੰਦ ਤੇ ਸਦੀਵੀ ਖੁਸ਼ੀ ਦਾ ਸੋਮਾ ਹੈ। ਅਕਾਲ ਪੁਰਖ ਪ੍ਰਭੂ ਕਿਤਨਾ ਵੱਡਾ ਹੈ, ਉਸ ਦਾ ਕਿਤਨਾ ਵੱਡਾ ਵਿਸਥਾਰ ਹੈ, ਇਸ ਬਾਰੇ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਸ ਬਾਰੇ ਤਾਂ ਉਹੀ ਜਾਣ ਸਕਦਾ ਹੈ ਜੋ ਉਸ ਦੇ ਨਾਲ ਅਭੇਦ ਹੈ, ਤੇ ਜੋ ਉਸ ਦੇ ਨਾਲ ਅਭੇਦ ਹੈ ਉਹ ਤਾਂ ਉਸੇ ਦੇ ਵਿੱਚ ਹੀ ਲੀਨ ਹੈ। ਉਹ ਕਿਸੇ ਨੂੰ ਬਿਆਨ ਨਹੀਂ ਕਰਦਾ, ਸਗੋਂ ਸਿਰਫ ਉਸ ਦੇ ਅੱਗੇ ਨਤਮਸਤਕ ਹੁੰਦਾ ਹੈ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ, ਗੁਣੀ ਗਹੀਰਾ, ਕੋਇ ਨ ਜਾਣੈ ਤੇਰਾ ਕੀਤਾ ਕੇਵਡ ਚੀਰਾ। ਸਰਵਣ ਕਰਦੇ ਹਾਂ ਭਾਈ ਅਵਤਾਰ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਦੁਆਰਾ ਗਾਇਨ ਕੀਤਾ ਹੋਇਆ ਇਹ ਸ਼ਬਦ।
ਵੱਡੇ ਮੇਰੇ ਸਾਹਿਬਾ, ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ, ਗੁਣੀ ਗਹੀਰਾ, ਕੋਇ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ। ਵੱਡੇ ਮੇਰੇ ਸਾਹਿਬਾ, ਸੁਣ ਵਡਾ ਆਖੇ ਸਭ ਕੋਏ, ਸੁਣ ਵਡਾ ਆਖੇ ਸਭ ਕੋਏ, ਕੇਵਡ ਵਾਡਾ ਡੀਠਾ ਹੋਏ, ਕੀਮਤ ਪਾਏ ਨਾ ਕਹਿਆ ਜਾਏ, ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਖਾਈ, ਗਿਆਨੀ ਧਿਆਨੀ ਗੁਰ ਗੁਰ ਖਾਈ, ਕਹਿਣ ਨ ਜਾਈ ਤੇਰੀ ਤਿਲ ਵਡਿਆਈ, ਕਹਿਣ ਨ ਜਾਈ ਤੇਰੀ ਤਿਲ ਵਡਿਆਈ। ਵੱਡੇ ਮੇਰੇ ਸਾਹਿਬਾ ਸਭ ਸਤ ਸਭ ਤਪ ਸਭ ਚੰਗਿਆਈਆਂ, ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾ ਪੁਰਖਾਂ ਕੀਆਂ ਵਡਿਆਈਆਂ। ਤੁਧ ਬਿਨ ਸੀਧੀ ਕੀਨੇ ਨਾ ਪਾਈਆਂ, ਤੁਧ ਬਿਨ ਸੀਧੀ ਕੀਨੇ ਨਾ ਪਾਈਆਂ, ਕਰਮ ਮਿਲੇ ਨਹੀਂ ਠਾਕਰ ਹਾਇਆ, ਕਰਮ ਮਿਲੇ ਨਹੀਂ ਠਾਕਰ ਹਾਇਆ। ਵੱਡੇ ਮੇਰੇ ਸਾਹਿਬਾ ਆਖਣ ਵਾਲਾ ਕਿਆ ਵਿਚਾਰਾ, ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ, ਜਿਸ ਤੂੰ ਦੇ ਤਿਸ ਕਿਆ ਚਾਰਾ, ਜਿਸ ਤੂੰ ਦੇ ਤਿਸੇ ਕਿਆ ਚਾਰਾ। ਨਾਨਕ ਸਾਚ ਸਵਾਰਨ ਹਾਰਾ। ਵੱਡੇ ਮੇਰੇ ਸਾਹਿਬਾ, ਵੱਡੇ ਮੇਰੇ ਸਾਹਿਬਾ, ਗੈਰ ਗੰਭੀਰਾ, ਗੁਣੀ ਗਹੀਰਾ, ਕੋਇ ਨ ਜਾਣੇ ਤੇਰਾ ਕੇਤਾ ਕੇਵਡ ਚੀਰਾ। ਵੱਡੇ ਮੇਰੇ ਸਾਹਿਬਾ।
ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਇ ਨ ਜਾਣੈ ਤੇਰਾ ਕੀਤਾ ਕੇਵਡ ਚੀਰਾ। ਇਸ ਸ਼ਬਦ ਦਾ ਗਾਇਨ ਕੀਤਾ ਸੀ ਭਾਈ ਅਵਤਾਰ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਨੇ। ਸਰਵਣ ਕਰਦੇ ਹਾਂ ਇਸ ਸ਼ਬਦ ਦੀ ਵਿਆਖਿਆ। ਵਿਆਖਿਆਕਾਰ ਨੇ ਗਿਆਨੀ ਨਰਿੰਦਰ ਸਿੰਘ।
ਇਹ ਪਾਵਨ ਪਵਿੱਤਰ ਸ਼ਬਦ ਆਸਾ ਰਾਗ ਵਿੱਚ ਗੁਰੂ ਨਾਨਕ ਦੇਵ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੌ ਉੱਤੇ ਸੁਸ਼ੋਭਿਤ ਹੈ। ਇਸ ਪਾਵਨ ਪਵਿੱਤਰ ਸ਼ਬਦ ਦੀ ਰਹਾਉ ਵਾਲੀ ਪੰਕਤੀ ਵਿੱਚ ਸ਼ਬਦ ਦਾ ਜੋ ਮੂਲ ਭਾਵ ਹੈ, ਆਓ ਸਭ ਤੋਂ ਪਹਿਲਾਂ ਆਪਾਂ ਰਹਾਉ ਦੀ ਪੰਕਤੀ ਦੀ ਵਿਚਾਰ ਕਰੀਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਇ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਸਾਹਿਬ ਫਰਮਾਉਂਦੇ ਹਨ, ਹੇ ਮੇਰੇ ਵੱਡੇ ਮਾਲਕ, ਤੂੰ ਮਾਨੋ ਡੂੰਘਾ ਸਮੁੰਦਰ ਹੈ, ਤੂੰ ਬੜੇ ਵੱਡੇ ਜਿਗਰੇ ਵਾਲਾ ਹੈ, ਤੂੰ ਬੇਅੰਤ ਗੁਣਾਂ ਵਾਲਾ ਹੈ। ਤੁਹਾਡੇ ਬਾਰੇ ਕੁਝ ਕਹਿਣਾ, ਕੁਝ ਵਿਸਥਾਰ ਨਾਲ ਗੱਲ ਕਰਨੀ ਕਿਸੇ ਦੇ ਵੱਸ ਵਿੱਚ ਨਹੀਂ ਹੈ। ਹੇ ਸੱਚੇ ਸਾਹਿਬ ਜੀ, ਤੁਹਾਡੇ ਬਾਰੇ ਬਿਆਨ ਕਰਨਾ ਇਹ ਤਾਂ ਇੱਕ ਬਹੁਤ ਵੱਡੀ ਗੱਲ ਹੈ। ਤੁਹਾਡੀ ਪੈਦਾ ਕੀਤੀ ਹੋਈ ਇਸ ਸ੍ਰਿਸ਼ਟੀ ਦੇ ਪਸਾਰੇ ਦਾ ਵੀ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਚੀਰਾ ਦਾ ਅਰਥ ਹੈ ਵਿਸਥਾਰ, ਤੇ ਤੇਰੀ ਸਾਜੀ ਸ੍ਰਿਸ਼ਟੀ ਕੁਦਰਤ ਦੇ ਵਿਸਥਾਰ ਦਾ ਅੰਤ ਨਹੀਂ ਪਾਇਆ ਜਾ ਸਕਦਾ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਹੀ ਜਪਜੀ ਸਾਹਿਬ ਜੀ ਦੀ ਬਾਣੀ ਅੰਦਰ ਬਚਨ ਹਨ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ। ਕਿ ਐ ਅਕਾਲ ਪੁਰਖ ਵਾਹਿਗੁਰੂ ਜੀ, ਤੇਰਾ ਅੰਤ ਪਾਉਣਾ ਤਾਂ ਦੂਰ ਦੀ ਗੱਲ, ਮੈਂ ਤੇਰੀ ਸਾਜੀ ਹੋਈ ਕੁਦਰਤ ਤੋਂ ਇੱਕ ਵਾਰ ਵੀ ਸਦਕੇ ਹੋਣ ਜੋਗਾ ਨਹੀਂ ਹਾਂ। ਵਿਚਾਰ ਅਧੀਨ ਸ਼ਬਦ ਦੀ ਆਰੰਭਕ ਪੰਕਤੀ ਅੰਦਰ ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਹਰੇਕ ਜੀਵ ਹੋਰਨਾਂ ਪਾਸੋਂ ਸੁਣ ਸੁਣ ਕੇ ਹੀ ਆਖ ਦਿੰਦਾ ਹੈ ਕਿ ਪ੍ਰਭੂ ਤੂੰ ਬਹੁਤ ਵੱਡਾ ਹੈ। ਸਮਾਜ ਵਿੱਚ ਇਹ ਸ਼ੁਰੂ ਤੋਂ ਹੀ ਇਹ ਧਾਰਨਾ ਬਣੀ ਹੈ ਕਿ ਵੇਖਾ ਵੇਖੀ ਜਾਂ ਸੁਣ ਸੁਣਾ ਕੇ ਹੀ ਰੱਬ ਨੂੰ ਵੱਡਾ ਕਿਹਾ ਜਾ ਰਿਹਾ ਹੈ।
ਕਿ ਤੂੰ ਵੱਡਾ ਹੈ, ਤੂੰ ਵੱਡਾ ਹੈ, ਪਰ ਵੇ ਵਾਹਿਗੁਰੂ ਤੂੰ ਕਿੱਡਾ ਕੁ ਵੱਡਾ ਹੈ, ਇਹ ਤੇ ਕੇਵਡ ਵੱਡਾ ਡੀਠਾ ਹੋਏ। ਇਹ ਤੇ ਦਰਸ਼ਨ ਕੀਤਿਆਂ ਹੀ ਪਤਾ ਲੱਗ ਸਕਦਾ ਹੈ ਕਿ ਉਹ ਵਾਹਿਗੁਰੂ ਕਿੱਡਾ ਕੁ ਵੱਡਾ ਹੈ, ਉਹਦਾ ਪਸਾਰਾ ਕਿੱਡਾ ਕੁ ਵੱਡਾ ਹੈ। ਕੇਵਲ ਸੁਣ ਸੁਣਾ ਕੇ ਉਸ ਦੇ ਰੂਪ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਹੇ ਵਾਹਿਗੁਰੂ, ਤੇਰੇ ਬਰਾਬਰ ਦਾ ਕੋਈ ਹੋਰ ਨਹੀਂ ਦੱਸਿਆ ਜਾ ਸਕਦਾ। ਤੇਰੀ ਵਡਿਆਈ ਆਖਣ ਵਾਲੇ ਤੇਰੇ ਵਿੱਚ ਹੀ ਲੀਨ ਹੋ ਕੇ ਤੇਰਾ ਹੀ ਰੂਪ ਹੋ ਜਾਂਦੇ ਹਨ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਸ਼ਬਦ ਦੀ ਦੂਸਰੀ ਪੰਕਤੀ ਅੰਦਰ ਸਾਹਿਬ ਜੀ ਦੇ ਪਾਵਨ ਮੁਬਾਰਕ ਬਚਨ ਹਨ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਤੂੰ ਕਿੱਡਾ ਵੱਡਾ ਹੈ, ਇਹ ਗੱਲ ਲੱਭਣ ਵਾਸਤੇ ਸਮਾਧੀਆਂ ਲਾਉਣ ਵਾਲਿਆਂ ਪ੍ਰਸਿੱਧ ਜੋਗੀਆਂ ਨੇ, ਧਿਆਨ ਜੋੜਨ ਵਾਲਿਆਂ ਨੇ ਮੁੜ ਮੁੜ ਧਿਆਨ ਜੋੜ ਜੋੜ ਕੇ ਮੁੜ ਮੁੜ ਯਤਨ ਕੀਤੇ ਅਤੇ ਤੇਰੇ ਬਰਾਬਰ ਦੀ ਕੋਈ ਹਸਤੀ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਲੱਭ ਨਹੀਂ ਸਕੇ, ਲੱਭਣ ਵਿੱਚ ਕਾਮਯਾਬ ਨਹੀਂ ਹੋ ਸਕੇ। ਅਗਲੀ ਪੰਕਤੀ ਅੰਦਰ ਬਚਨ ਹਨ। ਗਿਆਨੀ ਧਿਆਨੀ ਗੁਰ ਗੁਰਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਇਹ ਵੱਡੇ ਵੱਡੇ ਪ੍ਰਸਿੱਧ ਵਿਦਵਾਨਾਂ ਨੇ ਆਪੋ ਵਿੱਚ ਇੱਕ ਦੂਸਰੇ ਦੀ ਸਹਾਇਤਾ ਲੈ ਕੇ ਅੰਤ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਤੇਰੀ ਵਡਿਆਈ ਦਾ ਇੱਕ ਤਿਲ ਜਿਤਨਾ ਹਿੱਸਾ ਵੀ ਨਹੀਂ ਦੱਸ ਸਕੇ। ਸ਼ਬਦ ਦੀ ਅਗਲੀ ਪੰਕਤੀ ਅੰਦਰ ਸਾਹਿਬ ਦੇ ਬਚਨ ਹਨ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾਂ ਪੁਰਖਾਂ ਕੀਆਂ ਵਡਿਆਈਆਂ, ਤੁਧ ਬਿਨ ਸਿੱਧੀ ਕਿਨੇ ਨਾ ਪਾਈਆਂ, ਕਰਮ ਮਿਲੈ ਨਾਹੀ ਠਾਕ ਰਹਾਈਆਂ। ਵਿਚਾਰਵਾਨ ਕੀ ਤੇ ਸਿੱਧ ਜੋਗੀ ਕੀ, ਤੇਰੀ ਵਡਿਆਈ ਦਾ ਅੰਦਾਜ਼ਾ ਤਾਂ ਕੋਈ ਨਹੀਂ ਲਾ ਸਕਿਆ, ਪਰ ਵਿਦਵਾਨਾਂ ਦੇ ਸਾਰੇ ਕੀਤੇ ਹੋਏ ਭਲੇ ਕੰਮ, ਸਾਰੇ ਚੰਗੇ ਗੁਣ, ਸਿੱਧ ਲੋਕਾਂ ਦੀਆਂ ਸਿੱਧੀਆਂ ਰਿੱਧੀਆਂ, ਕਿਸੇ ਨੂੰ ਵੀ ਜੇ ਇਹ ਕੋਈ ਕਾਮਯਾਬੀ ਮਿਲੀ ਹੈ ਤੇ ਇਹ ਤੇਰੀ ਸਹਾਇਤਾ ਤੋਂ ਬਿਨਾਂ ਹਾਸਲ ਨਹੀਂ ਹੋਈ। ਜਿਸ ਕਿਸੇ ਨੂੰ ਵੀ ਸਫਲਤਾ ਪ੍ਰਾਪਤ ਹੋਈ ਹੈ, ਤੇਰੀ ਮਿਹਰ ਦੇ ਨਾਲ ਹੀ ਪ੍ਰਾਪਤ ਹੋਈ ਹੈ। ਕੋਈ ਹੋਰ ਵਿਅਕਤੀ ਇਸ ਪ੍ਰਾਪਤੀ ਦੇ ਰਾਹ ਵਿੱਚ ਰੋਕ ਨਹੀਂ ਪਾ ਸਕਦਾ। ਸ਼ਬਦ ਦੇ ਚੌਥੇ ਬੰਦ ਅੰਦਰ ਸਤਿਗੁਰੂ ਜੀ ਫਰਮਾਉਂਦੇ ਹਨ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ, ਜਿਸ ਤੂੰ ਦੇ ਤਿਸੇ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਤੇ ਜੀਵ ਦੀ ਕੀ ਪਾਇਆ ਹੈ ਕਿ ਇਹਨਾਂ ਗੁਣਾਂ ਨੂੰ ਬਿਆਨ ਕਰ ਸਕੇ।
ਜਿਸ ਤੂੰ ਦੇ ਤਿਸੇ ਕਿਆ ਚਾਰਾ। ਜਿਸ ਤੇ ਤੂੰ ਰਹਿਮਤ ਕਰਕੇ ਬਖਸ਼ਿਸ਼ ਕਰਦਾ ਹੈ, ਉਸ ਦੇ ਰਾਹ ਵਿੱਚ ਕਿਸੇ ਦਾ ਕੀ ਚਾਰਾ ਚੱਲ ਸਕਦਾ ਹੈ, ਕੋਈ ਕੀ ਰੁਕਾਵਟ ਪਾ ਸਕਦਾ ਹੈ। ਨਾਨਕ ਸੱਚ ਸਵਾਰਨ ਹਾਰਾ, ਜਿਸ ਭਾਗਾਂ ਵਾਲੇ ਨੂੰ ਮਾਲਕ ਤੂੰ ਆਪ ਸਵਾਰਨ ਵਾਲਾ ਹੋਵੇਂ, ਜਿਹਦੇ ਤੇ ਤੂੰ ਆਪ ਰਹਿਮਤ ਕਰਨ ਵਾਲਾ ਹੋਵੇ, ਉਹਦੇ ਬਖਸ਼ਿਸ਼ ਦੇ ਰਾਹ ਵਿੱਚ ਕੋਈ ਦੂਸਰਾ ਰੁਕਾਵਟ ਨਹੀਂ ਪਾ ਸਕਦਾ।
ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ, ਗੁਣੀ ਗਹੀਰਾ, ਕੋਇ ਨ ਜਾਣੈ ਤੇਰਾ ਕੀਤਾ ਕੇਵਡ ਚੀਰਾ। ਇਸ ਸ਼ਬਦ ਦੀ ਵਿਆਖਿਆ ਕਰ ਰਹੇ ਸਨ ਗਿਆਨੀ ਨਰਿੰਦਰ ਸਿੰਘ। ਅਕਾਲ ਪੁਰਖ ਪ੍ਰਭੂ ਦਾ ਦਰਬਾਰ ਅਤ ਵੱਡਾ ਹੈ ਤੇ ਅਤ ਉੱਚਾ ਹੈ। ਉਹ ਪੂਰਾ ਨਿਆਂ ਕਰਦਾ ਹੈ। ਉਹ ਅਟਲ ਸੁਲਤਾਨ ਹੈ। ਉਹ ਸਦੀਵੀ ਰਾਜਾ ਹੈ। ਉਸ ਦੇ ਦਰ ਘਰ ਨਾਲ ਪ੍ਰੀਤ ਰੱਖਣ ਵਾਲੇ ਭਗਤ ਜਨ ਵੀ ਉਸ ਪੂਰੇ ਪ੍ਰਭੂ ਦੇ ਨਿਆਂ ਨੂੰ ਮੰਨਦੇ ਹਨ। ਜਿਸ ਪ੍ਰਭੂ ਦਾ ਇਤਨਾ ਵੱਡਾ ਦਰਬਾਰ ਹੈ, ਜੋ ਸਰਬ ਕਲਾ ਸਮਰੱਥ ਹੈ, ਉਸ ਦਾ ਅੰਤ ਵੀ ਨਹੀਂ ਪਾਇਆ ਜਾ ਸਕਦਾ। ਸੁਣਦੇ ਹਾਂ ਜੋਗਿੰਦਰ ਸਿੰਘ ਕੰਗ ਹੋਰਾਂ ਪਾਸੋਂ ਵਾਰਤਾ, ਅਤ ਊਚਾ ਤਾਕਾ ਦਰਬਾਰਾ।
ਵਿਚਾਰ ਅਧੀਨ ਇਹ ਪਾਵਨ ਬਚਨ ਸ਼ਹੀਦਾਂ ਦੇ ਸਿਰਤਾਜ, ਸ਼ਾਂਤੀ ਦੇ ਪੁੰਜ, ਰਾਗ ਦੇ ਧਨੀ ਅਤੇ ਬਾਣੀ ਦੇ ਬੋਹਿਥ ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਰਾਗ ਵਡਹੰਸ ਵਿੱਚ ਉਚਾਰਨ ਕੀਤਾ ਹੋਇਆ ਹੈ ਅਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪੰਜ ਸੌ ਬਾਹਠ ਤੇ ਸੁਸ਼ੋਭਿਤ ਹੈ। ਗੁਰਬਾਣੀ ਜਿੱਥੇ ਸਮੁੱਚੀ ਮਾਨਵਤਾ ਦੇ ਜੀਵਨ ਪੰਧ ਨੂੰ ਰੁਸ਼ਨਾਉਂਦੀ ਹੋਈ ਸੰਸਾਰ ਨੂੰ ਸਹੀ ਤੇ ਸਾਰਥਕ ਸੇਧ ਪ੍ਰਦਾਨ ਕਰਦੀ ਹੈ, ਉੱਥੇ ਇਸ ਵਿੱਚੋਂ ਅਜਿਹੀ ਆਭਾ ਵੀ ਝਲਕਦੀ ਹੈ ਜੋ ਸਮੁੱਚੀ ਮਨੁੱਖਤਾ ਦੇ ਕਲਿਆਣ ਦੀ ਲਖਾਇਕ ਹੈ। ਗੁਰਬਾਣੀ ਦੇ ਫਲਸਫੇ ਦਾ ਕੇਂਦਰ ਬਿੰਦੂ ਪਰਮਾਤਮਾ ਹੈ। ਗੁਰਬਾਣੀ ਦੇ ਰਚਨਕਾਰਾਂ ਨੇ ਸਭ ਤੋਂ ਵੱਧ ਪਰਮਾਤਮਾ ਦੀ ਮਹਿਮਾ ਦਾ ਹੀ ਗੁਣਗਾਨ ਕੀਤਾ ਹੈ। ਖੰਡਾਂ ਬ੍ਰਹਮੰਡਾਂ ਦੇ ਮਾਲਕ ਸਰਵ ਵਿਆਪਕ ਪਰਮਾਤਮਾ ਦਾ ਉੱਚਾ ਮੁਕਾਮ ਹੈ। ਉਸ ਦੀ ਅਕਥ ਕਥਾ ਅਤੇ ਅਲੌਕਿਕ ਲੀਲਾ ਹੈ। ਉਸ ਦਾ ਸਰਵ ਸ਼੍ਰੇਸ਼ਠ ਅਤੇ ਸਰਵ ਉੱਚ ਦਰਬਾਰ ਹੈ। ਪਰਮਾਤਮਾ ਸਦੀਵੀ ਅਤੇ ਅਟਲ ਸੁਲਤਾਨ ਹੈ। ਉਸ ਦਾ ਰਾਜ ਸਥਿਰ ਅਤੇ ਹਮੇਸ਼ਾ ਰਹਿਣ ਵਾਲਾ ਹੈ। ਸੰਸਾਰ ਦੇ ਰਾਜੇ ਕੇਵਲ ਚਾਰ ਦਿਨ ਦੇ ਰਾਜੇ ਹਨ। ਭਗਤ ਕਬੀਰ ਜੀ ਦਾ ਰਾਗ ਬਿਲਾਵਲ ਵਿੱਚ ਫਰਮਾਨ ਹੈ, ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਸਰਵ ਸ਼ਕਤੀਵਾਨ ਪ੍ਰਭੂ ਜਿਹੜਾ ਅਟਲ ਸੁਲਤਾਨ ਹੈ, ਜਿਸ ਦਾ ਵੱਡਾ ਦਰਬਾਰ ਅਤੇ ਸੱਚਾ ਤਖਤ ਹੈ, ਉਹ ਸ਼ਾਹਾਂ ਦਾ ਪਾਤਸ਼ਾਹ ਹੈ, ਜਿਸ ਦੀ ਛਤਰ ਛਾਇਆ ਹੇਠ ਸਾਰਾ ਵਿਸ਼ਾਲ ਬ੍ਰਹਿਮੰਡ ਚੱਲ ਰਿਹਾ ਹੈ।
ਅਪਰੰਪਰ ਪਾਰਬ੍ਰਹਮ ਦੀ ਅਪਰੰਪਾਰਤਾ ਨੂੰ ਅਭਿਵਿਅਕਤ ਕਰਦਿਆਂ ਹੋਇਆਂ ਪੰਜਵੇਂ ਸਤਿਗੁਰੂ ਜੀ ਰਾਗ ਦੇਵ ਗੰਧਾਰੀ ਵਿੱਚ ਰੂਪਮਾਨ ਕਰਦੇ ਹਨ। ਮੈਂ ਪੇਖਿਓ ਰੀ ਊਚਾ, ਮੋਹਨ ਸਭ ਤੇ ਊਚਾ, ਆ ਨਾ ਸਮਸਰ ਕੋ ਲਾਗੈ, ਢੂੰਡ ਰਹੇ ਹਮ ਮੂਚਾ। ਸਮਰੱਥ ਕਰਤਾ ਪੁਰਖ ਦੇ ਦਰਬਾਰ ਦੀ ਵੱਡੀ ਵਡਿਆਈ ਹੈ, ਉਸ ਦੇ ਨਿਆਂ ਦੀ ਵੀ ਅਕੱਥ ਮਹਿਮਾ ਹੈ। ਕਰਤਾ ਪੁਰਖ ਸੱਚੇ ਤਖਤ ਦਾ ਮਾਲਕ ਹੈ ਅਤੇ ਉਹ ਜੋ ਵੀ ਨਿਆਂ ਕਰਦਾ ਹੈ, ਉਹ ਸਦਾ ਸੱਚਾ ਨਿਆਂ ਹੀ ਕਰਦਾ ਹੈ। ਰਾਮਕਲੀ ਦੀ ਵਾਰ ਵਿੱਚ ਪੰਚਮ ਦਾਤਾਰ ਅੰਕਿਤ ਕਰਦੇ ਹਨ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸਾਹਾ ਪਾਤਸ਼ਾਹ, ਨਿਹਚਲ ਚੌਰ ਛੱਤ। ਸਰਬ ਕਲਾ ਸਮਰੱਥ ਪਰਮਾਤਮਾ ਸਭ ਦੀ ਸੁਣਦਾ ਹੈ, ਇਸ ਲਈ ਉਸ ਦੇ ਦਰਬਾਰ ਵਿੱਚ ਸਦਾ ਸੱਚੇ ਨਿਆਂ ਦਾ ਹੀ ਨਿਬੇੜਾ ਹੁੰਦਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪਾਵਨ ਉਪਦੇਸ਼ ਹੈ। ਵੱਡੀ ਹੂ ਵੱਡਾ ਅਪਾਰ ਤੇਰਾ ਮਰਤਬਾ, ਰੰਗ ਪਰੰਗ ਅਨੇਕ ਨਾ ਜਾਪਨ ਕਰਤਬਾ, ਜੀਆਂ ਅੰਦਰ ਜੀਓ ਸਭ ਕੀ ਜਾਣ ਲਾ, ਸਭ ਕਿਛ ਤੇਰੇ ਵਸ ਤੇਰਾ ਘਰ ਭਲਾ। ਪਰਮਾਤਮਾ ਦੀ ਸਲਤਨਤ ਅਟਲ ਅਤੇ ਸਦੀਵੀ ਹੈ। ਸਾਰਾ ਸੰਸਾਰ ਉਸ ਦੇ ਅਧੀਨ ਹੈ ਅਤੇ ਸਾਰੇ ਉਸ ਦਾ ਹੀ ਕੀਤਾ ਹੋਇਆ ਮੰਨਦੇ ਹਨ। ਪੰਜਵੇਂ ਸਤਿਗੁਰੂ ਜੀ ਗੌੜੀ ਗੁਆਰੇਰੀ ਵਿੱਚ ਵਰਣਨ ਕਰਦੇ ਹਨ। ਜਾ ਕੈ ਵਸ ਖਾਨ ਸੁਲਤਾਨ, ਜਾ ਕੇ ਵਸ ਹੈ ਸਗਲ ਜਹਾਨ। ਵੱਡੀਆਂ ਸ਼ਕਤੀਆਂ ਦੇ ਮਾਲਕ, ਬ੍ਰਹਿਮੰਡ ਦੇ ਸਿਰਜਣਹਾਰ ਅਤੇ ਅਨੰਤ ਕਲਾ ਦੇ ਮਾਲਕ ਪਰਮਾਤਮਾ ਦੇ ਦਰਬਾਰ ਵਿੱਚ ਜੋਦੜੀ ਕਰਨ ਵਾਲੇ ਜਗਿਆਸੂ ਦੇ ਮਨ ਨੂੰ ਵੱਡਾ ਬਲ ਅਤੇ ਅਗੰਮੀ ਖੇੜਾ ਮਿਲਦਾ ਹੈ। ਅਜਿਹਾ ਸਾਧਕ ਸਦਾ ਹੀ ਪ੍ਰਭੂ ਨੂੰ ਸਮਰਪਿਤ ਹੁੰਦਾ ਹੈ ਅਤੇ ਉਸ ਦੇ ਹੁਕਮ ਨੂੰ ਖਿੜੇ ਮੱਥੇ ਪ੍ਰਵਾਨ ਕਰਦਾ ਹੈ। ਸ੍ਰੀ ਗੁਰੂ ਅਮਰਦਾਸ ਜੀ ਦਾ ਰਾਗ ਪ੍ਰਭਾਤੀ ਵਿੱਚ ਕਥਨ ਹੈ। ਹਰ ਜੀਉ ਤੁਧ ਵਿਟੋ ਬਲ ਜਾਈ, ਤਨ ਮਨ ਅਰਪੀ ਤੁਧ ਆਗੈ ਰਾਖੋ, ਸਦਾ ਰਹਾਂ ਸ਼ਰਨਾਈ। ਪਰਮਾਤਮਾ ਦਾ ਦਰਬਾਰ ਅਜਿਹਾ ਦਰਬਾਰ ਹੈ ਜੋ ਸ਼ਰਧਾਵਾਨ ਜਗਿਆਸੂ ਦੀਆਂ ਕੁੱਲ ਸਮੱਸਿਆਵਾਂ ਤੇ ਮਸਲਿਆਂ ਦੇ ਨਿਪਟਾਰੇ ਦੀ ਸਮਰੱਥਾ ਰੱਖਦਾ ਹੈ। ਮਨੁੱਖ ਦੁਨਿਆਵੀ, ਸਰੀਰਕ ਅਤੇ ਪਰਿਵਾਰਕ ਉਲਝਣਾਂ ਤੋਂ ਛੁਟਕਾਰਾ ਪਾਉਣ ਲਈ ਕਿਸ ਇਸੇ ਪ੍ਰਭੂ ਦਰਬਾਰ ਤੇ ਨਿਰੰਤਰ ਜੋਦੜੀਆਂ ਕਰਕੇ ਮਨ ਇੱਛਤ ਭਾਵਨਾਵਾਂ ਦੀ ਤ੍ਰਿਪਤੀ ਕਰਦਾ ਹੈ। ਪ੍ਰਭੂ ਦਰਬਾਰ ਅਜਿਹਾ ਸਰਬ ਉੱਚ ਦਰਬਾਰ ਹੈ ਜਿਸ ਨਾਲ ਜੁੜਨ ਵਾਲੇ ਦੀ ਸੁੱਤੀ ਹੋਈ ਆਤਮਾ ਜਾਗਰਤ ਹੋ ਜਾਂਦੀ ਹੈ ਅਤੇ ਸਾਧ ਖੇੜੇ ਤੇ ਆਨੰਦ ਮਾਣਦਾ ਹੋਇਆ ਤੰਤਾ ਯੋਗ ਹੋ ਜਾਂਦਾ ਹੈ। ਪ੍ਰਭੂ ਦਰਬਾਰ ਦੀ ਇਹ ਵੀ ਮਹਿਮਾ ਹੈ ਕਿ ਜਗਿਆਸੂ ਇੱਥੋਂ ਸਿਦਕ, ਸੰਤੋਖ, ਨਿਮਰਤਾ, ਸੁਹਿਰਦਤਾ ਇਤਿਆਦਿਕ ਸਦਗੁਣ ਪ੍ਰਾਪਤ ਕਰਦਾ ਹੈ। ਬੇਅੰਤ, ਅਨੰਤ ਤੇ ਅਪਾਰ ਪ੍ਰਭੂ ਦੇ ਦਰਬਾਰ ਵਿੱਚ ਪੂਰਾ ਨਿਆਂ ਹੈ। ਉਹ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਦਾ। ਉਸ ਦੀ ਸਾਜੀ ਕੁਦਰਤ ਅਦਭੁਤ ਤੇ ਵਿਲੱਖਣ ਹੈ।
ਉਹ ਸੱਚਾ ਤੇ ਉੱਚਾ ਦਾਤਾਰ ਹੈ। ਉਹ ਨਿਮਾਣਿਆਂ ਤੇ ਨਿਤਾਣਿਆਂ ਦੀ ਵੀ ਸੁਣਦਾ ਹੈ। ਉਸ ਦੀ ਇਹ ਵੀ ਵੱਡੀ ਵਡਿਆਈ ਹੈ ਕਿ ਉਹ ਗਰੀਬ ਨਿਵਾਜ਼ ਹੈ। ਰਾਗ ਮਾਰੂ ਵਿੱਚ ਭਗਤ ਰਵਿਦਾਸ ਜੀ ਦਾ ਫਰਮਾਨ ਹੈ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਇਹ ਪ੍ਰਭੂ ਦਰਬਾਰ ਹੀ ਹੈ ਜਿੱਥੋਂ ਮਨੁੱਖ ਨੂੰ ਸਭ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਹਨ। ਇਹ ਦਰਬਾਰ ਤੋਂ ਕੋਈ ਵੀ ਖਾਲੀ ਹੱਥ ਨਹੀਂ ਮੁੜਦਾ। ਇੱਥੇ ਕੋਈ ਪੱਖਪਾਤ ਨਹੀਂ, ਕੋਈ ਵਿਤਕਰਾ ਨਹੀਂ। ਪ੍ਰਭੂ ਦਰਬਾਰ ਇੱਕ ਅਜਿਹਾ ਖਜ਼ਾਨਾ ਹੈ ਜਿੱਥੋਂ ਸਭ ਪ੍ਰਾਪਤੀਆਂ ਹੁੰਦੀਆਂ ਹਨ। ਪਰਮਾਤਮਾ ਭਗਤ ਵਛਲ ਵੀ ਹੈ। ਉਹ ਆਪਣੇ ਭਗਤਾਂ ਦੀ ਸਦਾ ਰੱਖਿਆ ਕਰਦਾ ਹੈ ਅਤੇ ਭਗਤਾਂ ਨੂੰ ਦੁਖੀ ਕਰਨ ਵਾਲਿਆਂ ਦਾ ਸੰਹਾਰ ਵੀ ਕਰਦਾ ਹੈ। ਇਹ ਵੀ ਉਸ ਅਕੱਥ ਪ੍ਰਭੂ ਦੇ ਦਰਬਾਰ ਦੀ ਇੱਕ ਵਿਸ਼ੇਸ਼ ਵਿਲੱਖਣਤਾ ਹੈ। ਪ੍ਰਭੂ ਦਰਬਾਰ ਨਾਲ ਜੁੜਨ ਵਾਲੇ ਸ਼ਰਧਾਵਾਨਾਂ ਨੂੰ ਕਿਸੇ ਕਿਸਮ ਦੀ ਕੋਈ ਤੋਟ ਨਹੀਂ ਆਉਂਦੀ। ਉਹ ਧਨਵੰਤ ਵੀ ਹਨ ਅਤੇ ਪਤਵੰਤ ਵੀ। ਉਹ ਸੰਸਾਰ 'ਚ ਰਹਿੰਦਿਆਂ ਹੋਇਆਂ ਆਪਣਾ ਜਨਮ ਸਫਲ ਕਰਦੇ ਹਨ। ਉਹ ਕਿਸੇ ਦੇ ਮੁਹਤਾਜ ਨਹੀਂ ਹੁੰਦੇ, ਕੇਵਲ ਪ੍ਰਭੂ ਦਰਬਾਰ ਦੀ ਓਟ ਤੇ ਆਸਰਾ ਹੀ ਲੋੜਦੇ ਹਨ। ਉਹਨਾਂ ਦਾ ਸਦਾ ਸੁੱਖਾਂ ਵਿੱਚ ਵਾਸਾ ਹੁੰਦਾ ਹੈ ਅਤੇ ਉਹ ਦੁੱਖ, ਦਲਿੱਦਰ ਅਤੇ ਵਿਕਾਰਾਂ ਤੋਂ ਦੂਰ ਹੋ ਕੇ ਗੁਣਾਂ ਦੇ ਧਾਰਨੀ ਹੁੰਦੇ ਹਨ। ਪਰਮਾਤਮਾ ਦਰਬਾਰ ਦੀ ਇੱਕ ਇਹ ਵੀ ਵਿਸ਼ੇਸ਼ਤਾ ਹੈ ਕਿ ਉਹ ਦਿਆਲੂ ਤੇ ਕਿਰਪਾਲੂ ਪ੍ਰਭੂ ਸ਼ਰਨ ਆਏ ਗੁਨਾਹਗਾਰਾਂ ਦੇ ਸਾਰੇ ਗੁਨਾਹ ਮੁਆਫ ਕਰਕੇ ਉਹਨਾਂ ਦੀ ਭੁੱਲ ਬਖਸ਼ ਦਿੰਦਾ ਹੈ। ਉਹ ਪਤਿਤ ਪਾਵਨ, ਕਿਰਪਾ ਨਿਧਾਨ, ਬਖਸ਼ਣਹਾਰ ਅਤੇ ਸਰਵ ਗੁਣ ਸੰਪੰਨ ਅਵਿਨਾਸੀ ਅਕਾਲ ਪੁਰਖ ਹੈ। ਉਸ ਦੀ ਰਹਿਮਤ, ਬਖਸ਼ਿਸ਼ ਅਤੇ ਦਿਆਲਤਾ ਤੋਂ ਪ੍ਰਭਾਵਿਤ ਹੋ ਕੇ ਇੱਕ ਉੱਚ ਆਤਮਿਕ ਅਵਸਥਾ ਤੇ ਪਹੁੰਚੀ ਮਹਾਨ ਸ਼ਖਸੀਅਤ ਪੁਕਾਰ ਉੱਠਦੀ ਹੈ, ਅਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾਵਾਰਾ।
ਅਤ ਉੱਚਾ ਤਾਂ ਕਾ ਦਰਬਾਰਾ, ਇਹ ਵਾਰਤਾ ਸੁਣਾ ਰਹੇ ਸਨ ਜੋਗਿੰਦਰ ਸਿੰਘ ਕੰਗ। ਅਕਾਲ ਪੁਰਖ ਪ੍ਰਭੂ ਜਿਸ ਦਾ ਇੰਨਾ ਵੱਡਾ ਦਰਬਾਰ ਹੈ, ਜਿਸ ਦਾ ਉੱਚਾ ਰੁਤਬਾ ਹੈ, ਉਹ ਵੱਡੇ ਵੱਡੇ ਰਾਜਿਆਂ ਦਾ ਵੀ ਮਹਾਰਾਜ ਹੈ, ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੈ। ਉਸ ਦੇ ਸੀਸ ਉੱਤੇ ਨਿਰੰਤਰ ਛਤਰ ਝੁਲਦਾ ਰਹਿੰਦਾ ਹੈ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸਾਹਾ ਪਾਤਸ਼ਾਹ, ਨਿਹਚਲ ਚੌਰ ਛਤ। ਇਸ ਸ਼ਬਦ ਦਾ ਗਾਇਨ ਕੀਤਾ ਹੈ ਭਾਈ ਨਿਰਮਲ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਨੇ।
ਵੱਡਾ ਤੇਰਾ ਦਰਬਾਰ, ਵੱਡਾ ਤੇਰਾ ਦਰਬਾਰ, ਵੱਡਾ ਤੇਰਾ ਦਰਬਾਰ, ਸੱਚਾ ਤੋਦ ਤਖਤ, ਸੱਚਾ ਤੋਦ ਤਖਤ, ਵੱਡਾ ਤੇਰਾ ਦਰਬਾਰ, ਵੱਡਾ ਤੇਰਾ ਦਰਬਾਰ, ਸੱਚਾ ਤੋਦ ਤਖਤ, ਸੱਚਾ ਤੋਦ ਤਖਤ, ਵੱਡਾ ਤੇਰਾ ਦਰਬਾਰ, ਵੱਡਾ ਤੇਰਾ ਦਰਬਾਰ। ਸਿਰ ਸ਼ਾਹਾਂ ਪਾਤਸ਼ਾਹ ਨਿਹਚਲ ਚੌਰ ਛਾਤ, ਨਿਹਚਲ ਚੌਰ ਛਾਤ, ਵੱਡਾ ਤੇਰਾ ਦਰਬਾਰ, ਵੱਡਾ ਤੇਰਾ ਦਰਬਾਰ। ਜੋ ਭਾਵੈ ਪਾਰ ਬ੍ਰਹਮ ਸੋਈ ਸਾਚ ਨਿਆਉ, ਸੋਈ ਸਾਚ ਨਿਆਉ। ਜੇ ਭਾਵੈ ਪਾਰ ਬ੍ਰਹਮ, ਜੇ ਭਾਵੈ ਪਾਰ ਬ੍ਰਹਮ, ਨਿਥਾਵੇਂ ਮੇਲੇ ਥਾਉ, ਨਿਥਾਵੇਂ ਮੇਲੇ ਥਾਉ, ਵੱਡਾ ਤੇਰਾ ਦਰਬਾਰ, ਵੱਡਾ ਤੇਰਾ ਦਰਬਾਰ। ਜੋ ਕੀਨੀ ਕਰਤਾਰ ਜੋ ਕੀਨੀ ਕਰਤਾਰ ਸਾਈ ਭਲੀ ਗੱਲ, ਸਾਈ ਭਲੀ ਗੱਲ, ਵੱਡਾ ਤੇਰਾ ਦਰਬਾਰ, ਵੱਡਾ ਤੇਰਾ ਦਰਬਾਰ। ਜੋ ਕੀਨੀ ਕਰਤਾਰ ਸਾਈ ਭਲੀ ਗੱਲ, ਜਿਨੀ ਪਛਾਤਾ ਖਸਮ, ਜਿਨੀ ਪਛਾਤਾ ਖਸਮ ਸੇ ਦਰਗਾਹ ਮਲ। ਸਹੀ ਤੇਰਾ ਫੁਰਮਾਨ ਕਿਨੇ ਨਾ ਫੇਰੀਐ, ਕਿਨੇ ਨਾ ਫੇਰੀਐ, ਕਾਰਨ ਕਰਨ ਕਰੀਮ, ਕਾਰਨ ਕਰਨ ਕਰੀਮ, ਕੁਦਰਤ ਤੇਰੀ ਐ, ਕੁਦਰਤ ਤੇਰੀ ਐ, ਵੱਡਾ ਤੇਰਾ ਦਰਬਾਰ, ਵੱਡਾ ਤੇਰਾ ਦਰਬਾਰ, ਵੱਡਾ ਤੇਰਾ ਦਰਬਾਰ, ਵੱਡਾ ਤੇਰਾ ਦਰਬਾਰ।
ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸਾਹਾ ਪਾਤਸਾਹ ਨਿਹਚਲ ਚੌਰ ਛਤ। ਇਸ ਸ਼ਬਦ ਦਾ ਗਾਇਨ ਕੀਤਾ ਸੀ ਭਾਈ ਨਿਰਮਲ ਸਿੰਘ ਤੇ ਉਹਨਾਂ ਦੇ ਰਾਗੀ ਜਥੇ ਨੇ।
ਸੁਣ ਵਡ ਭਾਗੀਆ, ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ ਸੁਣ ਵਡ ਭਾਗੀਆ, ਸੁਣ ਵਡ ਭਾਗੀਆ।